ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
PATIALA 'ਚ ਇਸਤਰੀ ਅਕਾਲੀ ਦਲ ਦੀ ਇੰਚਾਰਜ JASPAL KAUR DHARNI ਤੇ ਉਹਨਾਂ ਦੇ ਬੇਟੇ ਅਜੀਤ ਸਿੰਘ ਦਾ ਕਾਤਲ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਕਾਤਲ ਕੋਈ ਹੋਰ ਨਹੀਂ ਬਲਕਿ JASPAL KAUR DHARNI ਦੀ ਇਨੋਵਾ ਗੱਡੀ ਦਾ ਡਰਾਈਵਰ ਹੈ। POLICE ਨੇ ਦਾਅਵਾ ਕੀਤਾ ਹੈ ਕਿ ਡਰਾਈਵਰ ਨੇ ਦੋਹਰੇ ਕਤਲ ਦਾ ਗੁਨਾਹ ਕਬੂਲਿਆ ਹੈ। POLICE ਮੁਤਾਬਕ ਕਾਰ ਚੋਰੀ ਕਰਨ ਦੇ ਲਾਲਚ ਵਿੱਚ ਹੀ ਉਸਨੇ ਦੋਹਾਂ ਦਾ ਕਤਲ ਕੀਤਾ ਹੈ।
ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦੀ ਜਿਹੜੀ ਇੱਕ ਇਨੋਵਾ ਗੱਡੀ ਹੈ, ਉਹ ਵੀ ਮਿਸਿੰਗ ਹੈ। ਇਨੋਵਾ ਗੱਡੀ ਨੂੰ ਚਲਾਉਣ ਵਾਲਾ ਡਰਾਈਵਰ ਸੀਗਾ ਜਿਹੜਾ ਭੂਰਾ, ਉਹ ਵੀ ਮਿਸਿੰਗ ਸੀ। ਇਹ ਜਿਹੜਾ ਇਹ ਭੂਰਾ, ਇਸਨੇ ਇਸ ਪਹਿਲਾਂ ਜਸਪਾਲ ਕੌਰ ਦਾ ਕਤਲ ਕੀਤਾ ਤੇ ਫਿਰ ਉਸ ਤੋਂ ਉਪਰੰਤ ਘਰ ਵਿੱਚ ਆ ਕੇ, ਕਿਉਂਕਿ ਉਹਦਾ ਬੇਟਾ ਜਿਹੜਾ ਹੈਗਾ ਗੋਨੀ ਵਾਰ-ਵਾਰ ਉਹਨੂੰ ਆਪਣੀ ਮਾਂ ਨੂੰ ਦੇ ਬਾਰੇ ਪੁੱਛ ਰਿਹਾ ਸੀ, ਤਾਂ ਉਹਨੇ ਘਰ ਆ ਕੇ ਉਹਦਾ ਘਰ ਆ ਕੇ ਉਹਦਾ MURDER ਕਰ ਦਿੱਤਾ। ਸਭ ਤੋਂ ਇੱਕੋ ਹੀ ਇੰਟੈਂਸ਼ਨ ਜਿਹੜੀ ਸਾਹਮਣੇ ਆਈ ਹੈ, ਇਹ ਇੱਕ ਗਰੀਬ ਤੇ ਬਿਲਕੁਲ ਹੋਰ ਕੋਈ ਕਿੱਤੇ ਵਾਲਾ ਨਹੀਂ ਹੈ, ਸਿਰਫ ਡਰਾਈਵਰੀ ਕਰਨ ਜਾਣਦਾ। ਇਹਦੇ ਇਹ ਡਰਾਈਵਰੀ ਕਰਨ ਲੱਗਿਆ ਤਾਂ ਇਹਦੇ ਮਨ ਦੇ ਵਿੱਚ ਲਾਲਸਾ ਆ ਗਈ ਕਿ ਮੈਂ ਇਹ ਗੱਡੀ ਜਿਹੜੀ ਇਨੋਵਾ ਹੈ, ਇਹਨੂੰ ਆਪਣੇ ਜੇ ਕਿਸੇ ਤਰੀਕੇ ਨਾਲ ਮੈਂ ਲੈ ਲਵਾਂ ਤਾਂ ਮੈਂ ਇਹਨੂੰ ਆਪਣੀ ਜ਼ਿੰਦਗੀ ਚਲਾ ਸਕਦਾ, ਆਪਣੇ ਬੱਚਿਆਂ ਦਾ ਪਰਵਰਿਸ਼ ਕਰ ਸਕਦਾ।
ਕੁਝ ਦਿਨ ਪਹਿਲਾਂ JASPAL KAUR DHARNI ਦੇ ਬੇਟੇ ਦੀ ਲਾਸ਼ ਉਸਦੇ ਘਰੋਂ ਮਿਲੀ ਸੀ ਤੇ ਉਸ ਤੋਂ ਬਾਅਦ ਜਸਪਾਲ ਕੌਰ ਦੀ ਲਾਸ਼ ਖਨੌਰੀ ਹੈੱਡ ਤੋਂ ਮਿਲੀ ਸੀ। JASPAL KAUR DHARNI PATIALA 'ਚ ਆਪਣੇ ਬੇਟੇ ਸਮੇਤ ਰਹਿੰਦੇ ਸੀ ਤੇ ਉਹਨਾਂ ਦੇ ਪਤੀ ਪਿਛਲੇ ਕਈ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਸੀ। ਇਹ ਵੀ ਕਿਹਾ ਜਾ ਰਿਹਾ ਹੈ ਕਿ JASPAL KAUR DHARNI ਆਪਣੇ ਪਤੀ ਗੋਗੀ ਦੇ ਦੂਸਰੀ ਪਤਨੀ ਸੀ। ਉਹ ਜਾਇਦਾਦ ਦੇ ਵਿੱਚ ਹਿੱਸੇ ਦੀ ਵੀ ਮੰਗ ਕਰ ਰਹੇ ਸੀ। ਹਾਲਾਂਕਿ POLICE ਨੇ ਉਹਨਾਂ ਦੇ ਪਤੀ ਤੇ ਕਿਸੇ ਵੀ ਤਰ੍ਹਾਂ ਦਾ ਸ਼ੱਕ ਨਹੀਂ ਜਤਾਇਆ ਹੈ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.